ਪਟਨਾ ਵਿਖੇ ਸੋਲਾਂ ਸੌ ਛਿਆਹਠ ਈਸਵੀ ਦੇ ਵਿੱਚ ਬਿਹਾਰ ਪਟਨਾ ਵਿਖੇ ਹੋਇਆ। ਜੇਕਰ ਤੁਹਾਨੂੰ ਪੁੱਛਿਆ ਜਾਵੇ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਜਨਮ ਹੈ ਉਹ ਕਿੱਥੇ ਹੋਇਆ? ਬਿਹਾਰ ਰਾਜ ਦੇ ਵਿੱਚ ਪਟਨਾ ਸ਼ਹਿਰ ਦੇ ਵਿੱਚ ਸੋਲਾਂ ਸੌ ਛਿਆਹਠ ਈਸਵੀ ਦੇ ਵਿੱਚ ਹੋਇਆ। ਠੀਕ ਹੈ। ਉਹਨਾਂ ਦੇ ਪਿਤਾ ਜੀ ਦਾ ਨਾਮ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਮਾਤਾ ਗੁਜਰ ਕੌਰ।
ਗੁਜਰੀ
ਠੀਕ ਹੈ। ਜਦੋਂ ਉਹਨਾਂ ਦਾ ਜਨਮ ਹੋਇਆ ਤਾਂ ਪਟਨਾ ਸ਼ਹਿਰ ਦੇ ਵਿੱਚ ਇੱਕ ਅਲੌਕਿਕ ਆਪਾਂ ਕਹਿ ਦਈਏ ਚਾਨਣ ਹੋਇਆ, ਜਿਸ ਨੂੰ ਦੇਖ ਕੇ ਹੀ ਪੂਰੇ ਜਿਹੜਾ ਪਟਨਾ ਸ਼ਹਿਰ ਸੀ ਉਹ ਕੀ ਹੋਇਆ? ਰੋਸ਼ਨਾ ਉੱਠਿਆ ਤੇ ਲੋਕ ਸੀ ਜਿਹੜੇ ਪਟਨਾ ਸ਼ਹਿਰ ਦੇ ਉਹ ਦੂਰੋਂ ਦੂਰੋਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ, ਬਾਲ ਗੋਬਿੰਦ ਰਾਏ ਦੇ ਦਰਸ਼ਨ ਕਰਨ ਲਈ ਆਉਣ ਲੱਗੇ। ਠੀਕ ਹੈ। ਕੁਝ ਸਮੇਂ ਬਾਅਦ ਹੀ ਜਦ ਤਿੰਨ ਚਾਰ ਸਾਲ ਬੀਤੇ ਤਾਂ ਪਟਿਆਲਾ ਜ਼ਿਲ੍ਹੇ ਦਾ ਇੱਕ ਪਿੰਡ ਹੈ ਜਿੱਥੋਂ ਦੇ ਪੀਰ ਭੀਖਣ ਸ਼ਾਹ ਸੀ, ਜਿਨ੍ਹਾਂ ਨੇ ਕਿ ਉਹ ਉਸ ਅਲੌਕਿਕ ਸ਼ਕਤੀ ਦਾ ਆਪਾਂ ਕਹਿ ਦਈਏ ਵੀ ਧਿਆਨ ਅੰਤਰ ਕਰਕੇ ਦਰਸ਼ਨ ਕਰਨ ਲਈ ਉਹ ਕੀ ਹੋਏ? ਪਟਨਾ ਸ਼ਹਿਰ ਗਏ, ਜਿਨ੍ਹਾਂ ਨੇ ਕੀ ਆ ਭੀਖ ਪੀਰ ਭੀਖਣ ਸ਼ਾਹ ਨੇ ਗੋਬਿੰਦ ਰਾਏ ਦੇ ਤਿੰਨ ਵਾਰ ਦਰਸ਼ਨ ਕੀਤੇ। ਜਦੋਂ ਗੋਬਿੰਦ ਰਾਏ ਗੁਰੂ ਗੋਬਿੰਦ ਸਿੰਘ ਜੀ ਨਾ ਚਾਰ ਜਾਂ ਪੰਜ ਸਾਲ ਦੇ ਹੋਏ ਤਾਂ ਉਹਨਾਂ ਨੂੰ ਕੀ ਹੈ, ਉਹ ਕਿੱਥੇ ਆ ਗਏ? ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਉਹ ਆਪਣੇ ਪਿਤਾ ਜੀ ਗੁਰੂ ਤੇਗ ਬਹਾਦਰ ਜੀ ਨਾਲ ਆਏ। ਠੀਕ ਹੈ। ਇੱਥੇ ਰਹਿ ਕੇ ਹੀ ਉਹਨਾਂ ਨੇ ਕੀ ਕੀਤਾ? ਖਾਲਸਾ ਪੰਥ ਦੀ।